ਅੱਜ ਫਲੈਗ ਮਾਰਚ ਕੱਢਿਆ, ਕਿਸ ਸੰਬੰਧ 'ਚ ਕੱਢਿਆ ਗਿਆ?
ਅੱਜ ਦੀਵਾਲੀ ਦੇ ਤਿਉਹਾਰ, ਜੋ ਕਿ ਆਪਣੇ ਦੇਸ਼ ਦਾ ਬਹੁਤ ਵੱਡਾ ਤਿਉਹਾਰ ਹੈ, ਤੇ ਉਸ ਤਿਉਹਾਰ ਨੂੰ ਹੀ ਮੱਦੇਨਜ਼ਰ ਰੱਖਦੇ ਹੋਏ ਅੱਜ ਐਸਐਚਓ shrihargobindpur ਅ, ਸੁਖਵਿੰਦਰ ਸਿੰਘ ਹੋਣਾ ਨਾਲ- ਨਾਲ ਔਰ ਉਹਨਾਂ ਦੀ ਸਾਰੀ ਟੀਮ ਦੇ ਨਾਲ ਅਸੀਂ ਸਾਰੇ ਬਾਜ਼ਾਰਾਂ ਦੇ ਵਿੱਚ ਫਲੈਗ ਮਾਰਚ ਕੱਢ ਰਹੇ ਹਾਂ। ਔਰ ਇਹਦਾ ਮਕਸਦ ਲੋਕਾਂ ਦੇ ਵਿੱਚ ਉਹਨਾਂ ਦਾ ਕੌਨਫੀਡੈਂਸ ਬਿਲਡ ਅਪ ਕਰਨ ਵਾਲੀ ਗੱਲ ਹੈ ਕਿ ਪੁਲਿਸ ਹਰ ਟਾਈਮ ਤੁਹਾਡੇ ਨਾਲ ਹੈਗੀ ਆ। ਇਸ ਕਰਕੇ ਇਸ ਤਿਉਹਾਰ ਨੂੰ ਬੇਖੌਫ ਹੋ ਕੇ ਪੂਰੀ ਖੁਸ਼ੀਆਂ ਦੇ ਨਾਲ, ਪੂਰੀ ਤਨਦੇਹੀ ਨਾਲ ਆਪਣਾ ਮਨਾਉਣ, ਤੇ ਕਿਸੇ ਕਿਸਮ ਦੇ ਵੀ ਅਗਰ ਕੋਈ ਗੱਲ ਹੁੰਦੀ ਹੈ ਤੇ ਪੁਲਿਸ ਉਹਨਾਂ ਦੀ ਮਦਦ ਲਈ, ਉਹਨਾਂ ਦੇ ਲਈ ਹਰ ਟਾਈਮ ਚੌਵੀ ਘੰਟੇ ਚੌਵੀ ਬਾਈ ਸੱਤ ਹਾਜ਼ਰ ਹੈਗੀ ਹੈ, ਤੇ ਕਿਸੇ ਵੀ ਟਾਈਮ ਤੇ ਸਾਨੂੰ ਫੋਨ ਕਰਨ। ਹਾਂ, ਬਾਕੀ ਇਹ ਹੈ ਕਿ ਮੈਂ ਇਲਾਕਾ ਵਾਸੀਆਂ ਨੂੰ ਇਹ ਜ਼ਰੂਰ ਅਪੀਲ ਕਰਦਾ ਕਿ ਕਿਸੇ ਵੇਲੇ ਕੋਈ ਸ਼ਰਾਰਤੀ ਅਨਸਰ ਹੁੰਦੇ ਆ ਜੋ ਤਿਉਹਾਰਾਂ ਦੇ ਮੱਦੇਨਜ਼ਰ ਭੀੜ ਭੜੱਕਾ ਦੇਖ ਕੇ ਤੇ ਕੋਈ ਲਵਾਰਿਸ ਸਮਾਨ ਅਗਰ ਉਹਨਾਂ ਨੂੰ ਕੋਈ ਨਜ਼ਰ ਆਉਂਦਾ ਤਾਂ ਉਹਦੀ ਇਮੀਡੀਏਟ ਸਾਨੂੰ ਸੂਚਨਾ ਦੇਣ। ਉਹ ਕੋਈ ਵੀ ਵਿਸਫੋਟਕ ਹੋ ਸਕਦਾ, ਕੋਈ ਕੁਛ ਵੀ ਹੋ ਸਕਦਾ। ਇਸ ਕਰਕੇ ਉਹਦੇ ਲਈ ਵਿੱਚ ਅਹ, ਨਾ ਤਾਂ ਇਹ ਅਲਗਰਜੀ ਕਰਨ ਤੇ ਨਾ ਹੀ ਇਸ ਗੱਲ ਦਾ ਦੱਸਣ 'ਚ ਗੁਰੇਜ਼ ਕਰਨ। Thank you.